ਮੈਸਟਰ ਅਮਰ ਜੀ ਸਰਸ ਰਾਗੁਰਪ ਸਿੰਘ ਪੁਲਿਸ ਆਬੋਨਰੀ ਹੈ ਜਤਨ ਸਰ ਜਿਹੜੀ ਕ੍ਰਾਈਮ ਨੂੰ ਕਰਵ ਕਰਨ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਚ ਪੀਐਸ اسلامਾਬਾਦ ਦੇ ਐਸਐਚਓ ਨਾਲੇ ਏਸੀਪੀ ਸਾਹਿਬ ਸਰਦਾਰ ਜਸਵਾਲ ਸਿੰਘ ਜੀ ਏਸੀਪੀ ਸੈਂਟਰਲ ਤੇ ਚੌਂਕੀਗੜ੍ਹ ਜੁਨਾ ਨੇ ਆਪਣਾ ਐਫਆਈਆਰ ਨੰਬਰ 24125 ਹੈਗੀ ਹੈ ਅੰਡਰ ਸੈਕਸ਼ਨ 303 2 317 2 ਬੀਐਨਐਸ ਪੀਐਸ اسلامਾਬਾਦ ਉਹਦੇ ਚ ਇੱਕ ਮੁੰਡਾ ਰੈਸ ਕੀਤਾ ਵਿਸ਼ਾਲ son of pifa ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਕੋ ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ 280 ਨੰਬਰ ਮਕਦਮਾ ਬਟਾ ਪਿਛਲੇ ਸਾਲ ਦਾ 24 ਦਾ ਪੀਐਸ 8379b 2000 ਇਹਦੇ ਚ ਇਹਨਾਂ ਨੇ ਇੱਕ ਲੇੜੀ ਤੋਂ ਚੇਨ ਖੋਈ ਸੀ ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ ਤੇ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਨਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਵਿਸ਼ਾਲ ਨੂੰ ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ 22 ਸਾਲ ਦੀ ਉਮਰ ਹੈ ਤੇ ਜਿਹੜਾ ਦੂਸਰਾ ਇਹਨਾਂ ਦਾ ਹੈਗਾ ਸਾਥੀ ਉਹ ਹਾਲੇ ਫਰਾਰੀ ਹੈ ਤੇ ਇਹਨੂੰ ਪੋਰੀ ਸਾਹਿਬ ਚੌਂਕ ਤੋਂ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਤੋਂ ਅਸੀਂ ਇੱਕ 골ਡ ਚੇਨ ਵੀ ਬਰਾਮਦ ਕੀਤੀ ਹੈ ਤੇ ਆਪਣਾ ਤਿੰਨ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਦੇ ਤੋਂ ਬਰਾਮਤ ਕੀਤੀ ਹੈ ਬਾਕੀ ਅਸੀਂ ਇਹਦਾ ਇਹਨੂੰ ਮਾਨਯੋਗ ਅਦਾਲਤ ਵਿੱਚ ਅਪੀਲ ਕਰਕੇ ਦਾ ਰਿਮਾਂਡ ਵੀ ਲਵਾਵਾਂਗੇ ਤੇ ਇਹਦੇ ਤੇ ਪਹਿਲਾਂ ਵੀ ਦੋ ਮੁਕਤਮੇ ਆਲਰੇਡੀ ਚੱਲ ਰਹੀ ਹੈ ਇੱਕ ਮੁਕੱਦਮਾ ਨੰਬਰ 66 ਹੈ 2023 ਦਾ 379 ਬੀ ਦਾ ਤੇ ਦੂਸਰਾ ਹੈਗਾ 182 ਦਾ 14 8 2024 ਦਾ ਪੀਐਸ ਅਦਰ ਦਾ ਮੁਕੱਦਮਾ ਹੈਗਾ ਉਹ ਹੈਗਾ 304 2 ਦਾ 35 ਤੇ 317 ਬੀਐਨਐਸ ਐਕਟ ਇਸ ਤੋਂ ਲਾਵਾ ਪੁਲਿਸ ਸਟੇਸ਼ਨ ਸਿਵਲ ਲਾਈਨ ਨਮਰਤਸਰ ਅੰਡਰ ਦ ਸੁਪਰਵੀਜ਼ਨ ਆਫ ਮਿਸਟਰ ਅਰਵਿੰਦ ਮੀਨਾ ਆਈਪੀਐਸ ਤੇ ਨਾਲੇ ਐਸਚੋ ਸਿਵਲ ਲਾਈਨ ਮਿਸਟਰ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਅਕਿਊਜ਼ ਰੈਸ ਕੀਤਾ ਸੁਨੀਲ ਸੈਨੀ ਅਲਾਈਸ ਗੋਰੀ ਸ਼ੰਕਰ ਇਹ ਵੀ ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ ਗੁਰਨਾਨਕਪੁਰੇ ਦਾ ਤੇ ਇਹਦਾ ਮੁਕੱਦਮਾ ਹੈਗਾ 23125 ਅੰਡਰ ਸੈਕਸ਼ਨ 200 81125 302 303 2 ਬੀਐਨਐਸ ਪੀਐਸ 7 ਲਾਈਨ ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ ਉਹ ਜਾ ਰਿਹਾ ਸੀਗਾ ਸਿਵਲਾਈਨ ਏਰੀਆ ਦੇ ਵਿੱਚ ਅ ਐਲਬਰਟ ਰੋਡ ਵੱਲ ਇੱਕ ਨਾਨੋ ਕਾਰ ਨੇ ਗ੍ਰੇ ਕਲਰ ਦੀ ਨਾਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵ ਹਟੇ ਸੀਗਾ ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਡਿੱਗ ਗਿਆ ਈੜ ਉੱਥੇ ਇਕੱਠੀ ਹੋ ਗਈ ਤੇ ਜਦੋਂ ਪੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਣੀ ਇਹਨੇ ਅ ਜਦੋਂ ਮਤਲਬ ਚਲਾਕੀ ਨਾਲ 2 ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ ਤੇ ਜਦੋਂ ਸਾਨੂੰ ਇਤਲਾ ਮਿਲੀ ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆ ਨੰਬਰ ਸੇ ਤੇ ਅਸੀਂ ਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਇਹਦੇ ਕੋਲੋਂ ਸਾਨੂੰ 60000 70000 ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵ ਆ ਸੀਗਾ ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ ਹਲੇ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਜਿਵੇਂ 2 ਲੱਖ ਦਾ ਸਨ ਦੱਸਿਆ ਸੀ ਤੇ 1 ਲੱਖ 30 ਹਾਲੇ ਪੈਂਡਿੰਗ ਹੈ ਬਾਕੀ ਉਹ ਵਿੱਚੋਂ 70 ਹਜ਼ਾਰ ਪਈ ਐਕਟਿਵਤਾ ਅਸੀਂ ਬਰਾਮਦ ਕਰ ਲਈ ਹੈ ਤੇ ਇਸ ਤੋਂ ਇਲਾਵਾ 1 1 2025 ਤੋਂ ਲੈ ਕੇ ਤਈ 1 2025 ਤੱਕ ਪੁਲਿਸ ਕਮਿਸ਼ਨਰ ਅਮਰੇ ਸਰ ਨੇ 39 ਪੀਓ ਆਰਐਸ ਕੀਤੇ ਹੈ ਜੀ ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ ਉਹ ਇਹ 23 ਦਿਨਾਂ ਦੇ ਵਿੱਚ ਵਿੱਚ 999 ਚਲਾਨ ਅਸੀਂ ਅਫੈਂਡਰਸ ਦੇ ਕੀਤੇ ਆ ਤੇ ਅਸੀਂ ਅੱਗੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ 스마트 ਸਿਟੀ ਪ੍ਰੋਜੈਕਟ ਦੇ ਅੰਦਰ ਅੰਡਰ ਕੈਮਰੇ ਲੱਗੇ ਆ 6 ਕੈਮਰੇ ਜਿਹੜੇ ਕੈਂਪਸ ਦਾ ਕਾਫੀ ਲੱਗੇ ਪਰ ਜਿਹੜੇ ਚਲਾਨੇ ਲਈ ਜਿਹੜੇ 6 ਕੈਮਰਾਸ ਲੱਗੇ ਆ ਉਹ ਵੀ ਐਕਟੀਵੇਟ ਹੋਣਗੇ ਤੇ ਲੋਕਾਂ ਨੂੰ ਮੈਂ ਦੱਸਣਾ ਚਾਹਨਾ ਕਿ ਹੁਣ ਇਹ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਅਥੋੜੇ ਦਿਨਾਂ ਸ਼ੁਰੂ ਹੋ ਜਾਏ। ਧੰਨਵਾਦ ਸਰ।